ਪਟਿਆਲਾ ਜ਼ਿਲ੍ਹਾ ਦੇ ਪਿੰਡ ਬਰਸੜ ਵਿੱਚ ਪਿਛਲੇ ਦਿਨੀ ਹੋਈ ਬਰਸਾਤ ਕਾਰਨ ਇੱਕ ਗਰੀਬ ਪਰਿਵਾਰ ਦੇ ਉੱਪਰ ਕੁਦਰਤ ਦੀ ਮਾਰ ਪਈ ਹੈ ਦੱਸਦੀ ਕਿ ਤੇਜ਼ ਬਰਸਾਤ ਦੀ ਵਜ੍ਹਾ ਕਾਰਨ ਦਿਹਾੜੀ ਮਜ਼ਦੂਰੀ ਕਰਨ ਵਾਲੇ ਗਰੀਬ ਪਰਿਵਾਰ ਦਾ ਪੂਰਾ ਘਰ ਬਰਸਾਤ ਕਾਰਨ ਢਹਿ ਢੇਰੀ ਹੋ ਗਿਆ ਜਿਸ ਨਾਲ ਪਰਿਵਾਰ ਦਾ ਜਿੱਥੇ ਭਾਰੀ ਨੁਕਸਾਨ ਹੋਇਆ ਉੱਥੇ ਹੀ ਪਰਿਵਾਰ ਇਸ ਨੁਕਸਾਨ ਦੀ ਵਜ੍ਹਾ ਕਾਰਨ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਪਰਿਵਾਰ ਚ ਪਤੀ ਪਤਨੀ ਦਿਹਾੜੀ ਮਜ਼ਦੂਰੀ ਕਰਦੇ ਨੇ ਜਿਹਦੀ ਲਗਾਉਣ ਦੇ ਲਈ ਦਿਹਾੜੀ ਕਰਦੇ ਨੇ ਰੋਜ਼ਾਨਾ ਉਹਨਾਂ ਨੂੰ 400 ਰੁਪਏ ਦਿਹਾੜੀ ਮਿਲਦੀ ਹੈ ਜਿਸ ਕਰਕੇ ਪੂਰੇ ਘਰ ਦਾ ਗੁਜ਼ਾਰਾ ਜੜਾਇਆ ਉਹ ਕੀਤਾ ਜਾਂਦਾ ਹੈ ਉਸੇ ਵਿੱਚ ਹੀ ਬੱਚਿਆਂ ਦੀ ਸਕੂਲ ਦੀ ਫੀਸ ਵੀ ਭਰੀ ਜਾਂਦੀ ਹੈ ਪਰਿਵਾਰ ਚ ਦੋ ਬੇਟੀਆਂ ਅਤੇ ਇੱਕ ਬੇਟਾ ਹੈ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ ਪਰਿਵਾਰ ਹੱਥ ਜੋੜ ਕੇ ਲੋਕਾਂ ਅੱਗੇ ਹੁਣ ਮਦਦ ਦੀ ਗੁਹਾਰ ਲਗਾ ਰਿਹਾ ਹੈ ਸਟਾਰ نیوز ਪੰਜਾਬੀ ਟੀਵੀ ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ। ਇੱਥੇ ਨਾ ਕੈਮਰਾ ਇੱਕ ਮਿੰਟ। ਤੁਸੀਂ ਕੈਮਰਾ ਨਾਲ ਦੇਖਣਾ ਵਾ ਠੀਕ ਹੈ ਨਾ। ਹੋਰ ਕਿੱਧਰ ਦੇਖਣਾ ਹੈ? ਰੋਲ ਹੈ। ਰੋਲ ਹੈ ਰੋਲ ਹੈ ਰੋਲ। ਕੀ ਨਾਂ ਹੈ ਜੀ? ਜਸਵੀਰ ਕੌਰ। ਕਿਹੜੇ ਪਿੰਡ ਰਹਿੰਦੇ ਹੋ? ਬਰਸੜ ਪਿੰਡ। ਇਹ ਛੱਤ ਗਿਰੀ ਆ ਕਿ ਕਿੱਦਾਂ ਗਿਰੀ ਆ? ਮਾਮਲਾ ਕੀ ਹੈ? ਛੱਤ ਗਿਰੀ ਆ। ਇਹ ਮੀਂਹ ਜਿਆਦਾ ਪੈਂਦਾ ਸੀ ਆ ਉਦੋਂ ਦੀ ਰਾਤ ਨੂੰ ਲੱਗ ਗਈ। ਅਸੀਂ ਅੰਦਰ ਬੱਚੇ ਬੈਠੇ ਸੀ ਤੇ ਉਤੋਂ ਮਿੱਟੀ ਝੜਨ ਮੈਦੂ ਬੱਚੇ ਭੱਜ ਕੇ ਬਾਹਰ ਨਿਕਲੇ। ਮੁੰਡੇ ਦੇ ਲੱਗੀ ਮੜੀ ਜਿੱਟ ਅੰਦਰ ਤੇ ਬਾਹਰ ਤੇ ਬੱਚੇ ਬਾਹਰ ਨਿਕਲ ਗਏ। ਦ ਫੇਰ ਅਸੀਂ ਗੁਮੰਡੀਆਂ ਦੇ ਘਰੇ ਗਏ ਗੁਮੰਡੀਆਂ ਨੂੰ ਫੋਨ ਕਰਿਆ ਸਾਨੂੰ ਤੁਸੀਂ ਵੀ ਇੱਥੇ ਗਿਰਜੋ ਗਏ ਮਾੜੇ ਤੋਂ ਬਾਹਰ ਨਿਕਲੇ ਤੁਸੀਂ ਬਾਹਰ ਵੀ ਉਧਰ ਵਾਡੇ ਅੱਜ ਬੱਚੇ ਅੱਧੇ ਇਹਨਾਂ ਦੇ ਗੁਮੰਡੇ ਦੇ ਪਾਏ ਸਾਨੂੰ ਅੱਧੇ ਅਸੀਂ ਉਧਰ ਪਏ ਜੀ ਸਾਡੇ ਭਤੀਜੇ ਦੇ ਘਰੇ ਉਧਰ ਰਾਤ ਪੱਤੀ ਅਸੀਂ ਹੁਣ ਕੱਲ ਸਾਮਾਨ ਕੱਢਿਆ ਸਾਰਾ ਵੀ ਸਾਰਾ ਨੁਕਸਾਨ ਹੋ ਗਿਆ ਛੰਦਾ ਕੱਪੜਾ ਕਿਤਨਾ ਕੋ ਨੁਕਸਾਨ ਮੰਦੇ ਸਾਰੇ ਹੀ ਸੌਦਾ ਪੱਤਾ ਸਾਰਾ ਮੇਰਾ ਇੱਧਰ ਪਿਆ ਜੀ ਪੇਟੀ ਬਿਲਮਾਰੀ ਸਾਰਾ ਕੁਛ ਇੱਧਰ ਹੀ ਨਹੀਂ ਬੈੱਡ ਟੁੱਟ ਗਿਆ ਜੀ ਮੰਜਾ ਟੁੱਟ ਗਿਆ ਸਰਨਿਕਸਾਂ ਪੰਚ ਸਰਪੰਚਰੀ ਕੋਈ ਆਈ ਨਹੀਂ ਤੁਸੀਂ ਉਹਨਾਂ ਨੂੰ ਇਤਲਾਹ ਦਿੱਤੀ ਹੈ ਹਾਂਜੀ ਪੁੱਛਿਆ ਦੀ ਜੀ ਕਿਹਾ ਸੀ ਫੋਨ ਕਰਕੇ ਦੱਸਿਆ ਸੀ ਸਰਪੰਚ ਆਈ ਨਹੀਂ ਹੱਲੇ ਹਾਂਜੀ ਨਹੀਂ ਕਿੰਨੇ ਦਿਨ ਹੋ ਗਏ ਛੱਤ ਗਰੇ ਨੇ 4 ਦਿਨ ਹੋ ਗਏ ਅੱਜ ਤੱਕ ਨਹੀਂ ਆਏ ਨਾ ਆਈ ਉਹ ਉਹਨਾਂ ਨੂੰ ਫੋਨ ਕਰਿਆ ਸੀ ਉਹ ਕਹਿੰਦੇ ਕੋਈ ਨਹੀਂ ਦੇਖਦੇ ਆ ਕੱਲ੍ਹ ਫੋਟੋ ਹੋਰ ਆਪਾਂ ਭੇਜਾਂਗੇ ਜਿਦਾਂ ਪੰਜਾਬ ਸਰਕਾਰ ਵੱਲੋਂ ਬਾਲੇ ਛੱਤ ਵਾਸੀ ਅਪਲਾਈ ਕੀਤਾ ਜਾਂਦਾ ਤੁਹਾਡੇ ਵੱਲੋਂ ਕੀਤਾ ਗਿਆ ਹਾਂਜੀ ਫਾਰਮ ਭਰੇ ਹੋਏ ਨੇ ਫਾਰਮ ਤਾਂ ਹੀ ਬਹੁਤ ਵਾਰੀ ਭਰਾਤੇ ਸਾਡੇ ਆਇਆ ਕੁਝ ਨਹੀਂ ਆਇਆ ਫਾਰਮ ਬਹੁ ਵਾਰੀ ਭਰੇ ਨੇ ਪੰਚ ਸਰਪੰਚ ਵੱਲੋਂ ਕੋਈ 에ਜੰਟ ਇਥੋਂ ਪਤਾ ਨਹੀਂ ਸਾਡੀ ਮੇਟ ਆ ਜਿਹੜੀ ਨਿਰੱਗਾ ਵਾਲੀ ਉਹ ਭਰਕੇ ਲੈ ਕੇ ਆ। ਕੰਮ ਕਰ ਕੀ ਕਰਦੇ ਤੁਸੀਂ? ਅਸੀਂ ਜੇ ਨਿਰੱਗਾ ਚ ਵੀ ਕੰਮ ਕਰਦੇ ਆਂ ਜੀ ਦਿਹਾੜੀ ਜੁੜੀ ਬਾਰੇ ਚੰਨਾ ਦਿਹਾੜੀ ਜੁੜੀ ਕਰਦੇ ਆਂ। ਹੁਣ ਸਰਕਾਰ ਨੂੰ ਕਿਦਾਂ ਦੀ ਹੈਲਪ ਮੰਗਦੇ ਹੋ ਤੁਸੀਂ? ਅਸੀਂ ਐ ਕਹਿੰਨੇ ਸਾਨੂੰ ਜੇ ਹੈਲਪ ਕਰਦਾਂ ਨਾ ਮਾੜੀ ਮੋਟੀ ਸਾਡਾ ਘਰ ਪੈ ਜੇ ਅਸੀਂ ਲੋਕਾਂ ਦੇ ਘਰੇ ਸਮਾਨ ਖੰਡਾਇਆ ਹੈ ਜੀ ਗਮਾਡੀਆਂ ਦੇ ਕੋਈ ਕਿਤੇ ਪਿਆ। ਹੁਣ ਸਾਰਾ ਘਰ ਤੋਂ ਬਾਹਰ ਹੋਏ ਪਏ ਆ। ਪਿੰਡ ਵਿੱਚ ਕਿੰਨੇ ਮਕਾਨ ਆ ਜੋ ਇਦਾਂ ਦੇ ਹੀ ਹੈ? ਜੀ ਜੀ ਬਹੁਤ ਘਰ ਨੇ ਸਾਡੇ। ਫਿਰ ਵੀ ਅੰਦਾਜ਼ਾ? ਹੁਣ ਇਹਦੀ ਖਾਸੇ ਘਰ ਹੈਗੇ ਨਹੀਂ ਜੀ ਗਰੀਬ ਆ ਸਾਰੇ। ਉਹਨਾਂ ਦੇ ਵੀ ਪਾਣੀ ਕਰ ਰਹੇ ਨੇ ਵੀ ਤਰੀ ਹੈ ਬੱਚਿਆਂ ਸ਼ਕਨ ਸਾਡੇ ਠੀਕ ਠੀਕ ਜੀ ਹਾਂਜੀ ਕੀ ਨਾਮ ਹੈ ਜੀ ਸਤਨਾਮ ਸਿੰਘ ਜੀ ਕਿਹੜੇ ਪਿੰਡ ਰਹਿੰਦੇ ਹੋ ਸਤਨਾਮਪੁਰ ਸਾਡਾ ਪਿੰਡ ਹੈ ਜੀ ਕੀ ਮਾਮਲਾ ਕੀ ਹੈ ਛੱਤ ਕਿਦਾਂ ਕਿਰੀ ਹੈ ਇਹ ਵੀ ਜੀ ਆਪਣਾ ਬਾਰਸ਼ ਸਵੇਰ ਤੋਂ ਸ਼ਾਮ ਤੱਕ ਪੀਗੀ ਸ਼ਾਮ ਨੂੰ ਜਾ ਕੇ 10 ਵਜੇ ਬਾਰਸ਼ ਦਿਰਗੀ ਜੂ ਪਾਣੀ ਜ਼ਿਆਦਾ ਆਪਣਾ ਵਗਨ ਹੋ ਗਿਆ ਜੀ ਆਪਣਾ ਵਗਨ ਦੇ ਹਿਸਾਬ ਨਾਲ ਪਾਣੀ ਸੱਤ ਹੈ ਜੀ ਬੱਚਿਆਂ ਸੱਤਾਂ ਨਹੀਂ ਤੇ ਬੱਚੇ ਅੰਦਰ ਬੈਠੇ ਫੜਦੇ ਤੇ ਅਸੀਂ ਬਾਹਰ ਬੈਠੇ ਦੀ ਆਪਣਾ ਤੇ ਜਦੋਂ ਆਪਣਾ ਗਰੀਬ ਬੱਚਿਆਂ ਨੇ ਮਿੱਟੀ ਗਰਦੀ ਦੇਖਦੇ ਬੱਚੇ ਭੱਜ ਕੇ ਬਾਹਰ ਨਿਕਲ ਗਏ ਆਪਣਾ ਲਾਈਟ ਆਟੋਮੈਟਿਕ ਚੱਲ ਗਈ ਢੇਰਾ ਪੈ ਕੇ ਅੰਦਰ ਸਾਨੂੰ ਫੋਨ ਤਾਂ ਵੀ ਫਤ ਲੱਗੀ ਸਾਡੇ ਪਹਿੱਤੇ ਨੇ ਇੱਕ ਜਿਆਦਾ ਜਮੇ ਇਕੱਠੇ ਹੋ ਗਏ ਸਾਡਾ ਸਾਰਾ ਸਮਾਨ ਜਿਹੜਾ ਆਪਣਾ ਪਰੇਟੀਆਂ ਨੂੰ ਮਾਰੀ ਆਹਾਂ ਦੀ ਨਾਲ ਸਮਾਨ ਸਾਰੇ ਇਸੇ ਕਮਰੇ ਵਿੱਚ ਦੀ ਸਾਰੇ ਦੇ ਵਿੱਚ ਹੀ ਦੱਬੇ ਤੇ ਫਿਰ ਜੇ ਆਪਣਾ ਅਸੀਂ ਬਣਾਉਂਦੇ ਕਿ ਤੇਰੇ ਘਰੇ ਰਹਿ ਰਹੇ ਉਸ ਦਿਨ ਤੋਂ ਹੀ ਆਪਣਾ ਮਕਾਨ ਕਿੰਨੇ ਟਾਈਮ ਪਹਿਲਾਂ ਬਣੇ ਗਏ ਇਹ ਮਕਾਨ ਬਣਾਏ ਸੀ ਮੁੰਲਾ ਜੀ ਸਾਡੇ ਸੋਤ ਤੋਂ ਪਹਿਲਾਂ ਦੇ ਬਣੇ ਸੀ 40 ਸਾਲ ਤੋਂ ਮੇਰੀ ਹੋਣੀ ਗੱਦੀ ਕਿੰਨੇ ਵਜੇ ਛੱਤ ਗਿਰੀ ਇਹ 7:00 ਤੇ ਗਿਰੀ 1 ਕੋਨ ਫਰਮੂਤੀ ਵਾਲੇ ਦੀ ਛੱਤ ਬਣੀ ਗਈ ਤੋਂ ਦੀ ਕੋਨ ਫਰਮੂਤੀ ਵਾਲੇ ਦੇ ਸਾਥ ਆ ਪ੍ਰਸ਼ਾਸਨ ਨੂੰ ਇੰਨਾ ਫੰਡ ਆਂਦਾ ਤੁਹਾਨੂੰ ਕਦੀ ਮਤਲਬ ਕੋਈ ਐਪਲੀਕੇਸ਼ਨ ਦਿੱਤੀ ਹੈ ਸਾਡੇ ਕੋਲ ਕੁਝ ਨਹੀਂ ਜਾਏਗਾ ਸਾਡੇ ਆਪਣੇ ਵੱਲੋਂ ਕੋਈ ਐਪਲੀਕੇਸ਼ਨ ਦਿੱਤੀ ਹੈ ਬਾਲੇ ਵਾਲੀ ਛੱਤ ਬਸਤੇ ਸਾਨੇ ਅਣਪੜ੍ਹ ਬੰਦਿਆਂ ਸਾਹਮਣੇ ਚੀਜ਼ਾਂ ਦਾ ਤੁਹਾਡਾ ਨਹੀਂ ਸਾਡੇ ਜਾਨ ਕੇ ਪੰਚਾਇਤਾਂ ਨੇ ਬੱਲੇ ਦਾ ਪੰਚਾਇਤਾਂ ਦੀ ਉਹਨਾਂ ਨੇ ਸਾਡੇ ਫਾਰਮ ਘਰਵਾਏ ਪਰ ਸਾਨੂੰ ਅਜੇ ਤੱਕ ਕਦੇ ਸਾਡੇ ਪਿੰਡ 'ਚ ਬੱਲੇ ਵਾਲੇ ਇਹ ਕੰਮ ਹੋ ਜਾਣੀ ਜੀ ਸਰਪੰਚ ਪੰਚਨ ਨੂੰ ਤੁਸੀਂ ਇਤਲਾ ਦਿੱਤੀ ਹੋਈ ਹੈ ਹਾਂ ਜੀ ਹਾਂ ਸਾਡੇ ਪੰਚਾਇਤ ਦੀ ਨਵੀਂ ਜੋ ਉਹਨਾਂ ਨੇ ਕਰਦੀ ਫੋਨੋਂ ਕਹਿੰਦੇ ਵੀ ਇਹ ਕਰਾਂਗੇ ਆਪਣਾਵਾ ਤੋਂ ਆਜਾ ਚੌਥਾ ਦਿਨ ਆ ਗਿਆ ਕੋਈ ਸਰਪੰਚ ਜਾਂ ਕੋਈ ਮੈਂਬਰ ਪਹੁੰਚਿਆ ਤੁਹਾਡੇ ਕੋਲ ਮੈਂਬਰ ਸਾਡੇ ਕੋਲ ਕਾਇਦੀ ਆਪਣਾ ਸਰਪੰਚ ਨੂੰ ਹੀ ਕਰਦੀ ਹੁਣ ਉਹ ਕਨਾਂ ਵਿੱਚ ਉੱਜਾ ਕਿਸੇ ਕੰਮ ਚ ਵੀ ਆਉਂਗਾ ਵੀ ਆਪਣਾ ਪੂਰਾ ਕੰਮ ਕਰਾਂਗੇ ਹੱਦ ਕਿਹੜੀ ਦੀ ਜੀ ਉਹਨਾਂ ਨਾਲ ਹੁਣ ਕਿੱਦਾਂ ਦੀ ਸਰਕਾਰ ਨੂੰ ਕਿੱਦਾਂ ਦੀ ਹੈ ਸਾਾਨੂੰ ਇਹ ਜੀ ਹੁਣ ਆਪਣਾ ਗਰੀਬ ਬੰਦੇ ਸਾਡੇ ਕੋਲ ਨਹੀਂ ਜਾਇ ਸੈਨ ਨਹੀਂ ਸਾਡੀ ਮਦਦ ਕਰੀ ਜਾ ਵੀ ਕੋਈ ਸਾਡੇ ਬਾਰੇ ਦੇਖਿਆ ਜਾ ਵੀ ਯੂਰੇ ਤੇ ਆਪਣਾ ਕੋਈ ਸਾਡਾ ਕੈਂਪ ਪੜਾਇਆ ਜਾ ਵੀ ਯੂਰੇ ਆਪਣਾ ਕਿਤਨੇ ਕੋ ਕਮਰੇ ਆ ਤੁਹਾਡੇ ਇਦਾਂ ਦੇ ਬਾਡੇ ਨੇ ਟਾਡੇ ਰਹਿ ਨੇ ਸਾਡੇ 20 ਬੱਚੇ ਕਰਦੇ ਸਾਡੇ ਆਪਣੇ ਆਪਣੇ ਸਾਡੇ ਚਾਚੇ ਦਾ ਆਪਣੇ ਘਰਾਂ ਦੀ ਜੀ ਬਾਕੀ ਸਾਡੇ ਪਿੰਡ ਦੇ ਵਿੱਚ ਹੋਰ ਉੱਧਰ ਵੀ ਗੇਰੇ ਸਾਡੇ ਆਪਣਾ ਸਾਡੇ ਇੰਨਾ ਦੇ ਗੀਤ ਗੀਰਨ ਦੇ ਹਾਲਾਤ ਵਿੱਚ ਗਿਰ ਵੀ ਗੈਨੀ ਚ ਕੁਝ ਵਿੱਚ ਤੇ ਕੁਝ ਗਰਮ ਦੇ ਹਾਲਾਤ ਚ ਆਪਣਾ ਗਰਨਾਂ ਨੂੰ ਤਿਆਰ ਨਹੀਂ ਕੋਸਾ ਆ ਸਾਹਮਣੇ ਜਿੱਕਾ ਆਪਣੇ ਮੰਤਰੀ ਸਾਹਿਬ ਆਏ ਨਹੀਂ ਕਦੀ ਤੁਹਾਡੇ ਇੱਥੇ ਆਉਂਦੇ ਨੇ ਜੀ ਪਹਿਲਾਂ ਆਏ ਤੇ ਜੀ ਆਪਣਾ ਤੇ ਕੋਈ ਉਹਨਾਂ ਨੇ ਕੋਈ ਦੇਖਣੇ ਕਰਾਂਗੇ ਕਰਾਂਗੇ ਬਸ ਇਹੀ ਗੱਲ ਕਹਿੰਦੇ ਵੋਟਾਂ ਟਾਈਮ ਆਉਂਦੇ ਨੇ ਜੀ ਉਦੋਂ ਅੱਗੇ ਫਿਰ ਪਿੰਡ ਦੀ ਜਮਾਦਰੀ 'ਤੇ ਕਿੰਨੇ ਕ ਘਰ ਹੈ ਜਿਹੜੇ ਤੁਹਾਨੂੰ ਹੈ ਕੁਛ ਆ ਗਿਆ ਉਹ ਕੰਮ ਸਭ ਆਪਣਾ ਸੌ 300 ਕਰ ਹੋ ਗਈ ਪੱਕਾ ਸਾਡਾ ਜਿਹੜਾ ਘਰ ਹੈ ਕਿੰਨੇ ਹੈ ਘਰ ਲਈ ਤਾਂ ਕੋਈ ਕਿੰਨੇ ਦਿੱਤੇ ਹੈ ਨਹੀਂ ਪਰ ਇਹਨਾਂ ਕੋਲ ਪੱਗ ਸਾਡੇ ਕੋਲ 800 ਕਰ ਦੂਰ ਰਹਿੰਦਾ ਹੈ